ਨਾਨਕ ਸਾਚ ਕਹਿ ਬੇਨੰਤੀ ਮਿਲ ਸਾਚੇ ਸੁਖ ਪਾਏਂਦਾ ਮਾਰੂ ਮਹੱਲਾ ਪਹਿਲਾ ਅਰਬਦ ਨਰਬਦ ਤੁੰਦੂ ਕਾਰਾ ਤਰਨ ਗਗਨਾ ਹੁਕਮਿ ਅਪਾਰਾ ਨਾ ਦੇ ਨਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਦ ਲਗਾਏਂਦਾ ਖਾਣੀ ਨਾ ਬਾਣੀ ਪਾਣ ਨਾ ਪਾਣੀ ਉਪਤ ਖਪਤ ਨ ਆਵਣ ਜਾਣੀ ਖਾਂਡ ਪਤਾਲ ਸप्त ਨਹੀਂ ਸਾਗਰ ਨਦੀ ਨਾ ਨੀਰ ਵਹਾਇਦਾ ਨਾ ਤਦ ਸੁਰਗ ਮਛ ਪਿਆਲਾ ਦੋਜਕ ਭਿਸਤ ਨਹੀਂ ਖਹਿ ਕਾਲਾ ਨਰਕ ਸੁਰਗ ਨਹੀਂ ਜੰਮਣ ਮਰਨਾ ਨਾ ਕੋ ਆਏ ਨਾ ਜਾਇਦਾ ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ ਅਵਰਨਾ ਦੀ ਸੈ ਇੱਕੋ ਸੋਈ ਨਾਰ ਪੁਰਖ ਨਹੀਂ ਜਾਤ ਨਾ ਜਨਮਾ ਨਾ ਕੋ ਦੁੱਖ ਸੁਖ ਪਾਏਂਦਾ ਨਾ ਤਦ ਜਤੀ ਸਤੀ ਬਨਵਾਸੀ ਨਾ ਤਦ ਸਿਧ ਸਾਧਕ ਸੁਖਵਾਸੀ ਜੋਗੀ ਜੰਗਮ ਭੇਖ ਨਾ ਕੋਈ ਨਾ ਕੋ 나ਥ ਕਹਾਂਏਂਦਾ ਜਪ ਤਪ ਸੰਜਮ ਨਾ ਬ੍ਰਤ ਪੂਜਾ ਨਾ ਕੋ ਆਖ ਵਖਾਣੈ ਦੂਜਾ ਆਪੇ ਆਪ ਉਪਾਏ ਵਿਗਸੈ ਆਪੇ ਕੀਮਤ ਪਾਏਂਦਾ ਨਾ ਸੁਚ ਸੰਜਮ ਤੁਲਸੀ ਮਾਲਾ ਗੋਪੀ ਕਾਨ ਨਾ ਗਊ ਗੋਵਾਲਾ ਤੰਤ ਮੰਤ ਉਪਾਖੰਡ ਨਾ ਕੋਈ ਨਾ ਕੋ ਵੰਸ ਵਜਾਏ ਦਾ ਕਰਮ ਧਰਮ ਨਹੀਂ ਮਾਇਆ ማਖੀ ਜਾਤ ਜਨਮ ਨਹੀਂ ਦੀਸੈ ਆਖੀ ਮਮਤਾ ਜਾਲ ਕਾਲ ਨਹੀਂ ਮਾਤੈ ਨਾ ਕੋ ਕਿਸੈ ਧਿਆਈਂ ਦਾ ਨਿੰਦ ਬਿੰਦ ਨਹੀਂ ਜੀਉ ਨਾ ਜਿੰਦੋ ਨਾ ਤਦ ਗੁਰਖ ਨਾ ਮਾਸ਼ਿੰਦੋ ਨਾ ਤਦ ਗਿਆਨ ਧਿਆਨ ਕੁਲ ਓਪਤ ਨਾ ਕੋ ਗਣਤ ਗਣਾਏਂਦਾ ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ ਦੇਉ ਨਾ ਦੇਹਰਾ ਗਊ ਗਾਇਤਰੀ ਹੋਮਜਗ ਨਹੀਂ ਤੀਰਤ ਨਾਵਣ ਨਾ ਕੋ ਪੂਜਾ ਲਾਏਂਦਾ ਨਾ ਕੋ ਮੁੱਲਾ ਨਾ ਕੋ ਕਾਜੀ ਨਾ ਕੋ ਸੇਖ ਮਸਾਇਕ ਹਾਜੀ ਰਈਤ ਰਾਉ ਨਾ ਹਉ ਮੈਂ ਦੁਨੀਆ ਨਾ ਕੋ ਕਹਿਣ ਕਹਾਇਂਦਾ ਭਾਉ ਨਾ ਭਗਤੀ ਨਾ ਸਿਵ ਸ਼ਕਤੀ ਸਾਜਨ ਮੀਤ ਬਿੰਦ ਨਹੀਂ ਰਕਤੀ ਆਪੇ ਸਾਹੋ ਆਪੇ ਵਣਜਾਰਾ ਸਾਚੇ ਏਹੋ ਭਾਏਂਦਾ 베ਦ ਕਤੇਬ ਨਾ ਸਿਮਰਤ ਸਾਸਤ ਪਾਠ ਪਰਾਣ ਉਦੈ ਨਹੀਂ ਆਸਤ ਕਹਤਾ ਬਖਤਾ ਆਪੇ ਅਗੋਚਰ ਆਪੇ ਅਲਖ ਲਖਾਏਂਦਾ ਜਾਂ ਤਿਸ ਭਾਣਾ ਤਾਂ ਜਗਤਿ ਉਪਾਇਆ ਬਾਜ ਕਲਾ ਆਹ ਡਾਨ ਰਹਾਇਆ ਬ੍ਰਹਮਾ ਵਿਸ਼ਨ ਮਹੇਸ਼ ਉਪਾਏ ਮਾਇਆ ਮੋਹ ਵਿਧਾਏਂਦਾ ਵਿਰਲੇ ਕੋ ਗੁਰ ਸ਼ਬਦ ਸੁਨਾਇਆ ਕਰ ਕਰ ਦੇਖੈ ਹੁਕਮ ਸਬਾਇਆ ਖੰਡ ਬ੍ਰਹਮਾੰਡ ਪਾਤਾਲ ਅਰੰਭੇ ਗੁਪਤੋਹ ਪ੍ਰਗਟਿ ਆਏਂਦਾ ਤਾ ਕਾ ਅੰਤ ਨ ਜਾਣੈ ਕੋਈ ਪੂਰੇ ਗੁਰ ਤੇ ਸੋਜੀ ਹੋਈ ਨਾਨਕ ਸਾਚ ਰਤੇ ਬਿਸਮਾਦੀ ਬਿਸਮ ਭਏ ਗੁਣ ਗਾਏਂਦਾ ਮਾਰੂ ਮਹੱਲਾ ਪਹਿਲਾ ਆਪੇ ਆਪੋ ਪਾਏ ਨਿਰਾਲਾ ਸਾਚਾ ਥਾਨ ਕੀਓ ਦਿਆਲਾ ਪੌਣ ਪਾਣੀ ਅਗਨੀ ਕਾ ਬੰਧਨ ਕਾਇਆ ਕੋਟ ਰਚਾਏਂਦਾ ਨਉ ਕਰ ਥਾਪੇ ਥਾਪਣਹਾਰੈ ਦਸਵੇਂ ਵਾਸਾ ਅਲਖ ਅਪਾਰੈ ਸਾਇਰ ਸਪਤ ਭਰੇ ਜਲ ਨਿਰਮਲ ਗੁਰਮੁਖ ਮੈਲ ਨਾ ਲਾਂਈਂਦਾ ਰਬ ਸਸ ਦੀਪਕ ਜੋਤ ਸਬਾਈ ਆਪੇ ਕਰ ਵੇਖੈ ਬੜਿਆਈ ਜੋਤ ਸਰੂਪ ਸਦਾ ਸੁਖ ਦਾਤਾ ਸੱਚੇ ਸੋਭਾ ਪਾਏਂਦਾ ਗੜ ਮਹਿ ਹਾਥ ਪਟਣ ਵਾਪਾਰਾ ਪੂਰੈ ਤੋਲ ਤੁਲੇ ਬਣਜਾਰਾ ਆਪੇ ਰਤਨ ਵਸਾਹੇ ਲੇਵੈ ਆਪੇ ਕੀਮਤ ਪਾਏਂਦਾ ਕੀਮਤ ਪਾਈ ਪਾਵਣ ਹਾਰੇ ਵੇ ਪ੍ਰਵਾਹ ਪੂਰੇ ਢੰਡਾਰੇ ਸਰਬ ਕਲਾ ਲੇ ਆਪੇ ਰਹਿਆ ਗੁਰਮਖ ਕਿਸੈ 부ਝਾਈਂਦਾ ਨਦਰ ਕਰੇ ਪੂਰਾ ਗੁਰ ਭੇਟੈ ਜਮ ਜੰਦਾਰ ਨਾ ਮਾਰੇ ਭੇਟੈ ਜਿਉਂ ਜਲ ਅੰਤਰ ਕਮਲ ਬਿਗਾਸੀ ਆਪੇ ਬਿਗਸ htਿਆਏਂਦਾ ਆਪੇ ਵਰਖੈ ਅੰਮ੍ਰਿਤ ਧਾਰਾ ਰਤਨ ਜਵੇ ਹਰ ਲਾਲ ਅਪਾਰਾ ਸਤਿਗੁਰ ਮਿਲੈ ਤਾਂ ਪੂਰਾ ਪਾਈਐ ਪ੍ਰੇਮ ਪਦਾਰਥ ਪਾਏਂਦਾ ਪ੍ਰੇਮ ਪਦਾਰਥ ਲਹਿ ਅਮੋਲੂ ਕਬਹੀ ਨਾ ਘਾਟਸ ਪੂਰਾ ਤੋਲੋ ਸੱਚੇ ਕਾ ਬਾਪਾਰੀ ਹੋਐ ਸੱਚੋ ਸੌਦਾ ਪਾਏਂਦਾ ਸੱਚਾ ਸੌਦਾ ਵਿਰਲਾ ਕੋ ਪਾਈ ਪੂਰਾ ਸਤਗੁਰ ਮਿਲੈ ਮਲਾਈ ਗੁਰਮੁਖ ਹੋਏ ਸੋ ਹੁਕਮ ਪਛਾਣੈ ਮਾਨੈ ਹੁਕਮ ਸਮਾਈਂਦਾ ਹੁਕਮੇ ਆਇਆ ਹੁਕਮ ਸਮਾਇਆ ਹੁਕਮੇ ਦੀਸੈ ਜਗ ਤੇ ਉਪਾਇਆ ਹੁਕਮੇ ਸੁਰਗ ਮੱਚ ਪਹਿਆਲਾ ਹੁਕਮੇ ਕਲਾ ਰਹਾਇਂਦਾ ਹੁਕਮੇ ਧਰਤੀ ਧੌਲ ਸਿਰ ਭਾਰਨ ਹੁਕਮੇ ਪੌਣ ਪਾਣੀ ਗਹਿਣਾਰੰ ਹੁਕਮੇ ਸ਼ਿਵ ਸ਼ਕਤੀ ਘਰਵਾਸਾ ਹੁਕਮੇ ਖੇਲ ਖਲਾਇੰਦਾ ਹੁਕਮੇ ਆਡਾਣੇ ਆਗਾਸੀ ਹੁਕਮੇ ਜਲ ਥਲ ਤੇ ਭਵਨ ਵਾਸੀ ਹੁਕਮੇ ਸਾਹਸ ਗਰਾਸ ਸਦਾ ਫੰਡ ਹੁਕਮੇ ਦੇਖ ਦਿਖਾਇੰਦਾ ਹੁਕਮੁ ਅਪਾਏ ਦਸ ਔਤਾਰਾ ਦੇਵਦਾਨਮ ਆਗਣ ਤੇ ਅਪਾਰਾ ਮਾਨੈ ਹੁਕਮ ਸੋ ਦਰਗਾ ਪਹੰਜੈ ਸਾਚ ਮਲਾਈ ਸਮਾਇੰਦਾ ਹੁਕਮੇ ਜੁਗ ਛਤੀ ਗੋਦਾਰੀ ਹੁਕਮੇ ਸਿਧ ਸਾਧਕ ਵਿਚਾਰੇ ਆਪਨਾਥ ਨਥੀ ਸਭ ਜਾ ਕੀ ਬਖਸ਼ੇ ਮੁਕਤ ਕਰਾਇੰਦਾ ਕਾਇਆ ਕੋਟ ਗੜੈ ਮਹਾਰਾਜਾ ਨੇਬਖਵਾਸ ਭਲਾ ਦਰਵਾਜਾ ਮਿਤਿਆ ਲੋਭ ਨਾਹੀ ਘਰਵਾਸਾ ਲੱਭ ਪਾਪ ਪਛਤਾਏਂਦਾ ਸਤ ਸੰਤੋਖ ਨਗਰ ਮਹਿਕਾਰੀ ਜਤ ਸਤ ਸੰਜਮ ਸਰਨ ਮਰਾਰੀ ਨਾਨਕ ਸਹਿਜ ਮਿਲਾ ਜਗ ਜੀਵਨ ਗੁਰ ਸ਼ਬਦੀ ਪਤ ਪਾਏਂਦਾ ਮਾਰੂ ਮਹੱਲਾ ਪਹਿਲਾ ਸੁੰਨ ਕਲਾ ਅਪਰੰਪਰ ਧਾਰੀ ਆਪ ਨਿਰਾਲਮ ਅਪਰੇ ਅਪਾਰੀ ਆਪੇ ਕੁਦਰਤ ਕਰ ਕਰ ਦੇਖੈ ਸੁਨੋ ਸੁਨ ਉਪਾਏਂਦਾ ਪਉਣ ਪਾਣੀ ਸੁਨੈ ਤੇ ਸਾਜੀ ਸ੍ਰਿਸ਼ਟ ਉਪਾਏ ਕਾਇਆ ਗੜ ਰਾਜੀ ਅਗਨ ਪਾਣੀ ਜੀਓ ਜੋਤ ਤੁਮਾਰੀ ਸੁਨਨੇ ਕਲਾ ਰਹਾ ਈਂਦਾ ਸੁਨੋ ਬ੍ਰਹਮਾ ਵਿਸ਼ਨ ਮਹੇਸ਼ ਉਪਾਏ ਸੁਨਨੇ ਵਰਤੇ ਯੁਗ ਸਬਾਈ ਇਸ ਪਦ ਵਿਚਾਰੇ ਸੋ ਜਨ ਪੂਰਾ ਤਿਸ ਮਿਲਿਆ ਪਰਮ ਚੁਕਾਏਂਦਾ ਸੁਨੋ ਸੱਤ ਸਰੋਵਰ ਥਾਪੇ ਜਿਨ ਸਾਜੇ ਵਿਚਾਰੇ ਆਪੇ ਤਿਤ ਸਤ ਸਰ ਮਨੁਆ ਗੁਰਮੁਖ ਨਾਵੇ ਫਿਰ ਬਹੁੜ ਜੋਨ ਨਾ ਪਾਇੰਦਾ ਸੁਨੋ ਚੰਦ ਸੂਰਜ ਗਹਿਨਾਰੀ ਤਿਸ ਕੀ ਜੋਤ ਤਰੇ ਪਵਣ ਸਾਰੇ ਸੁਨਨੇ ਲਖ ਪਾਰ ਨਰਾ ਲੰ ਸੁਨਨੇ ਤਾੜੀ ਲਾਏਂਦਾ ਸੁਨੋ ਧਰਤਿ ਆਕਾਸਿ ਹਪਾਇ ਬਿਨ ਤੁਮਰਾ ਖੇ ਸੱਚ ਕਲ ਪਾਏ ਤਰੇ ਪਵਨ ਸਾਜ ਮੇਖਲੀ ਮਾਇਆ ਆਪ ਉਪਾਇ ਖਪਾਏ ਦਾ ਸੁਨੋ ਖਾਣੀ ਸੁਨੋ ਬਾਣੀ ਸੁਨੋ ਉਪਜੀ ਸੁਨ ਸਮਾਣੀ ਉਤ ਪੁਜ ਚਲ ਤ ਕੀਆ ਸਿਰ ਕਰਤੈ ਵਿਸਮਾਦ ਸ਼ਬਦ ਦੇ ਖਾਏਂਦਾ ਸੁਨੋ ਰਾਤ ਦਿਨ ਸ ਦੁਹ ਕੀਏ ਉਪਤ ਖਪਤ ਸੁਖਾਂ ਦੁਖ ਦੀਏ ਸੁਖ ਦੁਖ ਹੀ ਤੇ ਅਮਰ ਹਤੀਤਾ ਗੁਰਮੁਖ ਨਿਜ ਘਰ ਪਾਇੰਦਾ ਸ਼ਾਮ ਵੇਦ ਰਿਗ ਜੁਜਰ ਅਥਰਵਨ ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ ਤਾਂ ਕੀ ਕੀਮਤ ਕਹਿ ਨਾ ਸਕੈ ਕੋ ਤਿਉ ਬੋਲੇ ਜਿਉ ਬੁਲਾਇੰਦਾ ਸੁਨਹੁ ਸਤਿ ਪਾਤਾਲੇ ਉਪਾਈ ਸੁਨਹੁ ਭਵਨ ਰਖੇ ਲਿਵ ਲਾਈ ਆਪੇ ਕਾਰਨ ਕੀਆ ਅપરੰਪਰ ਸਭ ਤੇਰੋ ਕੀ ਆ ਕਮਾਏਂਦਾ ਰਾਜ ਤੁਮ ਸਤ ਕਲ ਤੇਰੀ ਛਾਇਆ ਜਨਮ ਮਰਨ ਹਉ ਮੈਂ ਦੁਖ ਪਾਇਆ ਜਿਸਨੋ ਕਿਰਪਾ ਕਰੇ ਹਰ ਗੁਰਮਖੈ ਗੁਣ ਚੌਥੈ ਮੁਕਤ ਕਰਾਏਂਦਾ ਸੁਨੋ ਉਪਜੇ ਦਾਸ ਅਵਤਾਰਾ ਸ੍ਰਿਸ਼ਟ ਉਪਾਏ ਕੀਆ ਪਾਸਾਰਾ ਦੇਵ दानਵ ਗਣ ਗਿੰਦਰਬ ਸਾਜੀ ਸਭ ਲਿਖੇ ਆ ਕਰਮ ਕਮਾਏਂਦਾ ਗੁਰਮੁਖ ਸਮਝੈ ਰੋਗ ਨਾ ਹੋਈ ਇਹ ਗੁਰ ਕੀ ਪੌੜੀ ਜਾਣੈ ਜਨ ਕੋਈ ਜੁਗਾ ਜਗੰਤਰ ਮੁਕਤ ਪਰਾਇਣ ਸੋ ਮੁਕਤ ਭਾਇ ਪਤ ਪਾਏਂਦਾ ਪੰਚ ਤਤ ਸੁਨੋ ਪ੍ਰਗਾਸਾ ਦੇਹ ਸੰਜੋਗੀ ਕਰਮ ਅਭਿਆਸਾ ਬੁਰਾ ਭਲਾ ਦੋਏ ਮਸਤ ਕਲਿਖੇ ਪਾਪ ਪੁੰਨ ਵੀ ਜਾਏਂਦਾ ਉਤਮ ਸਤਗੁਰੂ ਪੁਰਖ ਨਰਾਲੀ ਸ਼ਬਦ ਰੱਤੇ ਹਰ ਰਸ ਮਤਵਾਲੀ ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ ਪੂਰਾ ਭਾਗ ਮਲਾਇੰਦਾ ਇਸ ਮਨ ਮਾਇਆ ਕੋ ਨੇਹੁ ਕਨੇਰਾ ਕੋਈ ਬੂਝੋ ਗਿਆਨੀ ਕਰਹੋ ਨਵੇਰਾ ਆਸਾ ਮਨ ਸਾਹ ਮੈਂ ਸਹਸਾ ਨਰ ਲੋਭੀ ਕੂੜ ਕਮਾਇੰਦਾ ਸਤਗੁਰ ਤੇ ਪਾਏ ਵਿਚਾਰਾ ਸੁਨ ਸਮਾਧ ਸੱਚੇ ਘਰਬਾਰਾ ਨਾਨਕ ਨਿਰਮਲ ਨਾਦ ਸ਼ਬਦ ਧੁਨ ਸਚ ਰਾਮੈ ਨਾਮ ਸਮਾਈਂਦਾ ਮਾਰੂ ਮਹੱਲਾ ਪਹਿਲਾ ਜਹ ਦੇਖਾਂ ਤਹ ਦੀਨ ਦਿਆਲਾ ਆਏ ਨਾ ਜਾਏ ਪ੍ਰਭ ਕਿਰਪਾਲਾ ਜੀਆ ਅੰਦਰ ਜੁਗਤ ਸਮਾਈ ਰਹੇ ਉਹ ਨਿਰਾਲਮ ਰਾਇ ਜਗ ਤਿਸ ਕੀ ਛਾਇਆ ਜਿਸ ਬਾਪ ਨਾ ਮਾਇਆ ਨਾ ਕਿਸ ਭੈਣ ਨਾ ਭਰਾ ਹੁ ਕਮਾਇਆ ਨਾ ਕਿਸੇ ਉਪਤ ਖਪਤ ਕੁਲ ਜਾਤੀ ਉਹ ਅਜਰਾਵਰ ਮਨ ਪਾਇਆ ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ ਤੂੰ ਪੁਰਖ ਅਲੇਖ ਆਗਮਨ ਰਾਲਾ ਸਤ ਸੰਤੋਖ ਸ਼ਬਦ ਅਤ ਸੀਤਲ ਸਹਿਜ ਭਾਏ ਲਿਵ ਲਾਇਆ ਤ੍ਰੈ ਵਰਤਾਏ ਚੌਥੇ ਘਰ ਵਾਸਾ ਕਾਲ ਵਿਕਾਲ ਕੀਏ ਇੱਕ ਗਰਾਸਾ ਨਿਰਮਲ ਜੋਤ ਸਰਬਜਗ ਜੀਵਨ ਗੁਰ ਅਨਹਦ ਸ਼ਬਦ ਦਿਖਾਇਆ ਊਤਮ ਜਨ ਸੰਤ ਭਲੇ ਹਰ ਪਿਆਰੀ ਹਰ ਰਸ ਮਾਤੇ ਪਾਰਿ ਉਤਾਰੇ ਨਾਨਕ ਰੇਣ ਸੰਤ ਜਨ ਸੰਗਤ ਹਰ ਗੁਰ ਪ੍ਰਸਾਦੀ ਪਾਇਆ ਤੂੰ ਅੰਤਰ ਜਾਮੀ ਜੀ ਸਭ ਤੇਰੇ ਪੁੰਨ ਦਾਤਾ ਹਮ ਸੇਵਕ ਤੇਰੇ ਅੰਮ੍ਰਿਤ ਨਾਮ ਕਿਰਪਾ ਕਰ ਦੀਜੈ ਗੁਰ ਗਿਆਨ ਰਤਨ ਦੀ ਪਾਇਆ ਪੰਜ ਤਤ ਮਿਲ ਇਹੋ ਧਨ ਕੀਆ ਆਤਮ ਰਾਮ ਪਾਏ ਸੁਖ ਤੀਆ ਕਰਮ ਕਰ ਤੂਤ ਅੰਮ੍ਰਿਤ ਫਲ ਲਾਗਾ ਹਰ ਨਾਮ ਰਤਨ ਮਨ ਪਾਇਆ ਨਾ ਤਿਸ ਭੂਖ ਪਿਆਸ ਮਨ ਮਾਨਿਆ ਸਰਬ ਨਿਰੰਜਨ ਘਟ ਘਟ ਜਾਨਿਆ ਅਮਰਤ ਰਸ ਰਾਤਾ ਕੇਵਲ ਬਹਿਰਾਗੀ ਗੁਰਮਤ ਭਾਏ ਸੁਭਾਇਆ ਅਧਿਆਤਮ ਕਰਮ ਕਰੇ ਦਿਨ ਰਾਤੀ ਨਿਰਮਲ ਜੋਤ ਨਿਰੰਤਰ ਜਾਤੀ ਸ਼ਬਦ ਰਸਾਲ ਰਸਨ ਰਸ ਰਸਨਾ ਬੇਣ ਰਸਾਲ ਵਜਾਇਆ ਬੇਣ ਰਸਾਲ ਵਜਾਵੇ ਸੋਈ ਜਾ ਕੀ ਤਰੇ ਭਵਨ ਸੋਜੀ ਹੋਈ ਨਾਨਕ ਬੂਝੋ ਇਹ ਵਿਦ ਗੁਰਮਤਿ ਹਰ ਰਾਮ ਨਾਮ ਲਿਵ ਲਾਇਆ ਐਸੀ ਜਨ ਵਿਰਲੇ ਸੰਸਾਰੇ ਗੁਰ ਸ਼ਬਦ ਵਿਚਾਰ ਹੈ ਰਹੇ ਨਿਰਾਰੀ ਆਪ ਤਰਹਿ ਸੰਗਤ ਕੁਲ ਤਾਰਹਿ ਤਿਨ ਸਫਲ ਜਨਮ ਜਾਗ ਆਇਆ ਘਰ ਦਾ ਮੰਦਰ ਜਾਣੈ ਸੋਈ ਜਿਸ ਪੂਰੇ ਗੁਰ ਤੇ ਸੋਜੀ ਹੋਈ ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ ਸੱਚ ਸਾਚਾ ਤਖਤ ਰਚਾਇਆ ਚੱਤਰੰ ਦਾ ਸਹਾਟ ਦੀਵੇ ਦੋਏ ਸਾਖੀ ਸੇਵਕ ਪੰਚ ਨਾਹੀ ਬਿਖ ਚਾਖੀ ਅੰਤਰ ਵਸਤ ਅਨੂਪ ਨਿਰਮੋਲਕ ਗੁਰ ਮਿਲਿਆ ਹਰ ਧਨ ਪਾਇਆ ਤਖਤ ਬਹਿ ਤਖਤ ਕੀ ਲਾਇਕ ਪੰਚ ਸਮਾਏ ਗੁਰਮਤ ਪਾਇਕ ਆਦ ਜਗਾਦੀ ਹੈ ਪੀ ਹੋਸੀ ਸਹਿਸਾ ਪਰਮ ਚੁਕਾਇਆ ਤਕਤ ਸਲਾਮ ਹੋਐ ਦਿਨ ਰਾਤੀ ਇਹੋ ਸਾਚ ਵਡਾਈ ਗੁਰਮਤਿ ਲਿਵ ਜਾਤੀ ਨਾਨਕ ਨਾਮ ਜਪੋ ਤਰ ਤਾਰੀ ਹਰ ਅੰਤ ਸਖਾਈ ਪਾਇਆ ਮਾਰੂ ਮਹੱਲਾ ਪਹਿਲਾ ਹਰ ਧਨ ਸੰਚੋ ਰੇ ਜਨ ਭਾਈ ਸਤ ਗੁਰ ਸੇਵ ਰਹੁ ਸਰਨਾਈ ਤਸ ਕਰ ਚੋਰ ਨਾ ਲਾਗੈ ਤਾਂ ਕਉ ਧੋਨੇ ਉਪਜੈ ਸ਼ਬਦ ਜਗਾਇਆ ਤੂੰ ਏਕੰਕਾਰ ਨਰਾਲਮ ਰਾਜਾ ਤੂੰ ਆਪ ਸਵਾਰ ਹੈ ਜਨ ਕੇ ਕਾਜਾ ਅਮਰ ਅਡੋਲ ਅਪਾਰ ਅਮੋਲਕ ਹਰ ਅਸਥਰ ਤਾਨ ਸੁਹਾਇਆ ਦੇਹੀ ਨਗਰੀ ਊਤਮ ਥਾਨਾ ਪੰਜ ਲੋਕ ਵਸਹਿ ਪ੍ਰਧਾਨਾ ਉਪਰ ਏਕੰਕਾਰ ਨਰਾਲਮ ਸੁਨ ਸਮਾਦ ਲਗਾਇਆ ਦੇਹੀ ਨਗਰੀ ਨੌ ਦਰਵਾਜੇ ਸਿਰ ਸਿਰ ਕਰਨ ਹਾਰੇ ਸਾਜੀ ਦਸਵੇਂ ਪੁਰਖ ਤੀਤ ਨਰਾਲਾ ਆਪੇ ਅਲਖ ਲਖਾਇਆ ਪੁਰਖ ਅਲੇਖ ਸੱਚੇ دیਵਾਨਾ ਹੁਕਮ ਚਲਾਏ ਸੱਚ ਨਿਸ਼ਾਨਾ ਨਾਨਕ ਖੋਜ ਲਹੁ ਘਰ ਆਪਣਾ ਹਰ ਆਤਮ ਰਾਮ ਨਾਮ ਪਾਇਆ ਸਰਬ ਨਿਰੰਜਨ ਪੁਰਖ ਸੁਜਾਨਾ ਅਦਲ ਕਰੇ ਗੁਰ ਗਿਆਨ ਸਮਾਨਾ ਕਾਮ ਕ੍ਰੋਧ ਲੈ ਗਰਦਨ ਮਾਰੀ ਹਉ ਮੈ ਲੋਭ ਚਕਾਇਆ ਸਚੈ ਥਾਨ ਵਸੈ ਨਿਰੰਕਾਰਾ ਆਪ ਪਛਾਣੈ ਸ਼ਬਦ ਵਿਚਾਰਾ ਸਚੈ ਮਹਿਲ ਨਿਵਾਸ ਨਿਰੰਤਰ ਆਵਣ ਜਾਣ ਚਕਾਇਆ ਨਾ ਮਨ ਚੱਲੈ ਨਾ ਪਉਣ ਪੜਾਵੈ ਜੋਗੀ ਸ਼ਬਦ ਅਨਾਹ ਦਵਾਵੈ ਪੰਚ ਸ਼ਬਦ ਚੁਣਕਾਰ ਨਰਾਲਮ ਰਬਿਆ ਪੇਵਾਏ ਸੁਨਾਇਆ ਭਉ ਬਹਿ ਰਾਗਾ ਸਹਿਜ ਸਮਾਤਾ ਹਉ ਮੈਂ ਤਿਆਗੀ ਅਨ ਹਦਰਾਤਾ ਅੰਜਨ ਸਾਰ ਨਿਰੰਜਨ ਜਾਣੈ ਸਰਬ ਨਿਰੰਜਨ ਰਾਇਆ ਦੁਖ ਭੈ ਭੰਜਨ ਪ੍ਰਭ ਅਬਨਾਸੀ ਰੋਗ ਕਟੇ ਕਾਟੀ ਜਮ ਫਾਸੀ ਨਾਨਕ ਹਰ ਪ੍ਰਭ ਸੋ ਭਉ ਭੰਜਨ ਗੁਰ ਮਿਲਿਆ ਹਰ ਪ੍ਰਭ ਪਾਇਆ ਕਾਲ ਕਵਲ ਨਿਰੰਜਨ ਜਾਣੈ ਬੂਝੈ ਕਰਮ ਸੋ ਸ਼ਬਦ ਪਛਾਣੈ ਆਪੇ ਜਾਣੈ ਆਪ ਪਛਾਣੈ ਸਭ ਤਿਸ ਕਾ ਚੋ ਜਿਸ ਬਾਇਆ ਆਪੇ ਸਾਹ ਆਪੇ ਵਣਜਾਰਾ ਆਪੇ ਪਰਖੇ ਪਰਖਣਹਾਰਾ ਆਪੇ ਕਸ ਕਸ ਵੱਟੀ ਲਾਏ ਆਪੇ ਕੀਮਤ ਪਾਇਆ ਆਪ ਦਿਆਲ ਦਇਆ ਪ੍ਰਵਤਾਰੀ ਕਟ ਕਟ ਰਵ ਰਹਿਆ ਬਨਵਾਰੀ ਪੁਰਖ ਅਤੀਤ ਵਸੈ ਨੇ ਕੇਵਲ ਗੁਰਪੁਰਖੈ ਪੁਰਖ ਮਲਾਇਆ ਪ੍ਰਵਦਾਨਾ ਬੀਨਾ ਗਰਭ ਗਵਾਈ ਦੂਜਾ ਮਿਟੈ ਏਕ ਦਿਖਾਈ ਆਸਾ ਮਾਹੀ ਨਰਾ ਲਮ ਜੋਨੀ ਅਕਲ ਨਿਰੰਜਨ ਗਾਇਆ ਹਉਮੈ ਮੇ ਤੋ ਸ਼ਬਦ ਸੁਖ ਹੋਈ ਆਪ ਵਿਚਾਰੇ ਗਿਆਨੀ ਸੋਈ ਨਾਨਕ ਹਰਜਸ ਹਰਗੁਣ ਲਾਹਾ ਸਤ ਸੰਗਤ ਸਚ ਫਲ ਪਾਇਆ ਮਾਰੂ ਮਹੱਲਾ